ਲੈ ਬਈ, ਹੋ ਗਈ ਸ਼ੁਰੂ ਵੀਡੀਓ। ਆਇਓ, ਲਾਸਟ ਤੱਕ ਦੇਖੋ ਕਿਵੇਂ ਆ, ਠੀਕ ਹੈ? ਤੇ ਬਹੁਤ ਮਜ਼ੇਦਾਰ ਹੈ।
ਜਦੋਂ ਪਾਉਣੇ ਪਏ ਨਾ ਹੁਣ ਇਹਨਾਂ ਨੂੰ ਪੱਠੇ, ਤੇ ਫੇਰ ਇਹਨਾਂ ਨੂੰ ਪਤਾ ਲੱਗਣਾ ਬੰਦੇ ਦੀ ਵੈਲਿਊ ਦਾ।
ਪੱਠੇ, ਫਿਰ ਪਤਾ ਲੱਗਣਾ ਬੱਲੇ ਦੇ ਵਿੱਚ ਉਹਦਾ ਡਾਡਾ।
ਵੇਖੀ ਕਿੱਦਾਂ ਨਿਕਲਦੀਆਂ ਡਾਡਾ।
ਉਹ ਕਿਧਰ ਨੂੰ ਮੂੰਹ ਚੁੱਕ ਲਿਆ ਈ, ਕਿਧਰ ਨੂੰ ਚੁੱਕ ਲਿਆ ਵਾ ਤੁਸੀਂ ਅੱਜ ਫੇਰ ਲਫਾਫਾ ਆਪਣਾ, ਕਿਧਰ ਨੂੰ ਚੱਲ ਪਏ ਜੇ?
ਲਫਾਫਾ ਆਪਣਾ, ਕਿੱਧਰ ਚੱਲ ਪਿਆ?
ਮੈਂ ਇੱਥੇ ਰਹਿਣਾ ਹੀ ਨਹੀਂ ਆ, ਮੈਨੂੰ ਨਹੀਂ ਪਤਾ। ਵੱਡਿਆ ਮੇਰਾ ਹਿਸਾਬ ਕਰ, ਮੈਂ ਚੱਲਿਆ ਵਾਂ ਬੰਬੇ,
ਬੰਬੇ ਕੀ ਕਰਨ ਜਾਣਾ ਤੂੰ?
ਸਾਹਬ ਕਰ ਹੀਰੋ।
ਮੈਂ ਹੀਰੋ ਬਣਨਾ ਵਾ, ਮੇਰਾ ਹਿਸਾਬ ਕਰ।
ਹਿਸਾਬ ਉਹ ਘਰਾਂ 'ਚ ਹਿਸਾਬ ਨਹੀਂ ਹੁੰਦੇ, ਨਾਲੇ ਤੂੰ ਇੱਥੇ ਮੰਡੀ 'ਚ ਸੀਜ਼ਨ ਨਹੀਂ ਲਾਇਆ ਵੀ ਤੇਰਾ ਹਿਸਾਬ ਕਰ ਦਈਏ।
ਹਾਂ ਹਾਂ, ਸਾਫ ਕਰ ਦਈਏ।
ਤੁਸੀਂ ਤੇ ਮੇਰੇ ਸੀਜ਼ਨ ਖਰਾਬ ਕਰਤੇ ਆ ਨਾ, ਸੀਜ਼ਨ ਇੱਕ, ਸੀਜ਼ਨ ਦੋ, ਹਾਇਓ ਮੇਰੀਆਂ ਵੈਬ ਸੀਰੀਆਂ।
ਕਰਤੇ ਵੈਬ ਸੀਰੀਜ਼।
ਕਿਹੜੀਆਂ ਡੈਬ ਸੀਜ਼ਨੀਆਂ ਬਣਾਉਂਦਾ ਫਿਰਦਾ ਵਾਂ ਤੂੰ?
ਮੈਨੂੰ ਨਹੀਂ ਪਤਾ, ਮੈਂ ਜਾਣਾ ਵਾ ਬੰਬੇ, ਮੈਂ ਬਣਨਾ ਹੀਰੋ, ਮੈਨੂੰ ਪੈਸੇ ਦਿਓ ਤੇ ਮੈਂ ਜਾਵਾਂ।
ਹੂੰ
ਇਹ ਕਿੰਨੇ ਸਲਾਹ ਦੇਤੀ ਤੈਨੂੰ ਹੀਰੋ ਵਾਲੀ ਅੱਜ ਵੀ ਹੀਰੋ ਬਣਨਾ ਵਾ?
ਹੂੰ ਹੀਰੋ ਬਣਨਾ ਹੈ।
ਮੈਨੂੰ ਮੇਰਾ ਉਸਤਾਦ ਕਹਿੰਦਾ ਵਾ ਕਿ ਤੂੰ ਆਸਕਰ ਲੈ ਕੇ ਆਉਣਾ ਵਾ,
ਆਸਕਰ।
ਤੇ ਉਹਨੂੰ ਕਹਿ ਪੱਠੇ ਕੌਣ ਲੈ ਕੇ ਆਊਗਾ ਜੇ ਆਸਕਰ ਮੈਂ ਲੈ ਕੇ ਆਊਂਗਾ ਤੇ?
ਤੇ ਤੂੰ ਲੈ ਆ, ਤੇਰਾ ਕਿਹੜਾ ਆਪਰੇਸ਼ਨ ਹੋਇਆ ਵਾ?
ਪੱਠੇ ਪ੍ਰੇਸ਼ਨ।
ਤੇਰੇ ਹੁੰਦਿਆਂ ਪੱਠੇ ਮੈਂ ਪਾਵਾਂ, ਛੋਟੇ ਭਰਾ ਦੇ ਹੁੰਦਿਆਂ?
ਹਾਂ,
ਤੇ ਛੋਟੇ ਭਰਾ ਪੱਠੇ ਪਾਉਣ ਤੇ ਰੱਖਣੇ ਤੁਸੀਂ, ਮੈਂ ਨਹੀਂ ਪਾਉਣੇ ਪੱਠੇ ਪੁੱਠੇ।
ਤੈਨੂੰ ਪਤਾ ਨਹੀਂ ਕਿੰਨੇ ਸਲਾਹਾਂ ਦੇਤੀਆਂ, ਕੰਮ ਗੁੰਮ ਕਰੀਦਾ ਹੁੰਦਾ ਘਰ ਦਾ।
ਕਿੰਨੇ ਸਲਾਹਾਂ ਦੇਤੇ। ਹਾਂ,
ਅੱਗੇ ਵੀ ਸਾਰੇ ਕੰਮ ਮੈਂਗੋ ਕਰਦਾ ਵਾਂ, ਤੂੰ ਥੋੜਾ ਕਰਦਾ, ਬੈਠਾ ਰਹਿਣਾ ਮੰਜੇ ਤੇ।
ਬੈਠਾ ਮੰਜੇ ਤੇ।
ਵੱਡਿਆ ਮੇਰੀ ਗੱਲ ਮੰਨ ਲਾ, ਇੱਥੇ ਪੈਲੀਆਂ 'ਚ ਕਿੰਨਾ ਕੁ ਚਿਰ ਰੁਲਦੇ ਰਵਾਂਗੇ ਆਪਾਂ।
ਸਹੀ ਗੱਲ ਹੈ।
ਤੇ ਫੇਰ ਕੀ ਹੀਰੋ ਬਣ ਚੱਲ ਜੀਏ?
ਹੀਰੋ ਬਣਨਾ।
ਮੈਨੂੰ ਦੇ ਪੈਸੇ, ਥੋੜਾ ਬਹੁਤਾ ਖਰਚਾ ਕਰ ਮੇਰੇ ਤੇ। ਮੈਨੂੰ ਪੰਡਤ ਨੇ ਕਿਹਾ ਵਾ ਕਿ ਤੁਹਾਡੇ ਹੁਣ ਵਾਰੇ ਨਿਆਰੇ ਹੀ
ਹਾਂ,
ਯਾਰ ਨਿਆਰੇ।
ਆ, ਬਸ ਤੁਸੀਂ ਚੜਾਈਆਂ ਤੇ ਹੀ ਰਹਿਣਾ ਵਾ।
ਕਿਹੜੀਆਂ ਚੜਾਈਆਂ ਤੇ ਰਹਿਣਾ, ਨੈਣਾ ਦੇਵੀ ਵਾਲੀਆਂ ਤੇ?
ਕਿਹੜੀ ਚੜਾਈਆਂ ਤੇ?
ਉਹ ਪੰਜਾਬੀਆਂ ਦੀਆਂ ਚੜਾਈਆਂ ਫੇਮਸ ਹੋਣਾ ਵਾ, ਐਕਟਰਾਂ ਵਾਲੀਆਂ ਚੜਾਈਆਂ 'ਚ ਰਹਿਣਾ ਵਾ।
ਨੈਣਾ ਦੇਵੀ ਫੇਮਸ ਹੋਣਾ ਵਾ, ਐਕਟਰ ਚੜਾਈਆਂ ਤੇ ਰਹਿਣਾ।
ਆਹਾ
ਤੈਨੂੰ ਪਤਾ ਨਹੀਂ ਪੰਜਾਬੀਆਂ ਦੀ ਅੱਗੇ ਵੇਖ ਕਿੰਨੀ ਬੱਲੇ ਬੱਲੇ ਆ, ਕਿੰਨੇ ਝੰਡੇ ਝੂਲਣ ਡੇ ਆ।
ਇਹ ਤਾਂ ਗੱਲ ਹੈ, ਸਹੀ ਗੱਲ ਹੈ।
ਆਹ ਝੰਡੇ ਤੇ ਝੂਲਣ ਡਿਆ ਕਿਸਾਨ ਸੰਘਰਸ਼ ਕਮੇਟੀ ਦੇ ਬਹੁਤ, ਕਦੀ ਕਿਤੇ ਧਰਨੇ, ਕਦੀ ਕਿਤੇ ਧਰਨੇ, ਕੁਛ ਲੱਭਣ ਨਹੀਂ ਡਿਆ, ਪੰਜਾਬੀਆਂ ਦੇ ਝੰਡੇ ਝੂਲਣੇ ਹੀ ਆ।
ਝੰਡੇ ਚੱਲਣ। ਕਦੇ ਕਿਹੜੇ ਤਰਨੇ। ਹੂੰ
ਇਹੋ ਤਾਂ ਤੁਹਾਨੂੰ ਪਤਾ ਨਹੀਂ ਆ, ਇੱਥੇ ਤੇ ਤੁਸੀਂ ਮਾਰ ਖਾਣ ਡੇ ਜੇ।
ਹਾਂ,
ਹਾਸੇ ਅੜੀ ਤੇ ਨਾ ਵੇਖੀ, ਹੁਣ ਮੈਂ ਆਸਕਰ ਲੈ ਕੇ ਆਉਣਾ ਹੀ ਆ।
ਆਸਕਰ
ਤੈਨੂੰ ਕਹਿਣਾ ਪਹਿਲਾਂ ਪੱਠੇ ਲੈ ਆ, ਆਸਕਰ ਬਾਅਦ ਦੇ ਵਿੱਚ ਲੈ ਆਈ।
ਤੇ ਲੈ ਪਹਿਲਾਂ।
ਆਸਕਰ ਤੈਨੂੰ ਮੁੱਲ ਨਾ ਲੈ ਦਈਏ।
ਹੂੰ
ਉਹ ਮੁੱਲ ਮੁੱਲ ਨਹੀਂ ਆਉਂਦਾ, ਉਹ ਮਿਹਨਤਾਂ ਕਰਨੀਆਂ ਪੈਂਦੀਆਂ
ਹੈਂ,
ਹੁਣ ਤਾਂ
ਵਾ। ਤੁਸੀਂ ਤਾਂ ਮੈਨੂੰ ਪੱਠਿਆਂ 'ਚ ਹੀ ਰੋਲ ਦੇਣਾ ਵਾ, ਮੈਂ ਆਸਕਰ ਕੀ ਲੈ ਕੇ ਆਉਣਾ ਵਾ? ਉਹ ਜਿਨ੍ਹਾਂ ਨੇ ਹੀਰਾ ਪਛਾਣਨਾ ਸੀ ਨਾ, ਉਹਨਾਂ ਨੇ ਪਛਾਣ ਲਿਆ ਵਾ।
ਹੂੰ ਪਛਾਣ ਲਿਆ ਹੀਰਾ।
ਉਹਨਾਂ ਨੂੰ ਕਹਿ ਪਛਾਣ ਲਿਆ ਵਾ ਨਾ ਹੀਰਾ, ਤੇ ਚੱਟ ਕੇ ਤੇ ਮਰ ਜਾਓ।
ਹਾਂ
ਮਰ ਜਾ,
ਵੇਖ ਕਿੱਡੀ ਕਲਹਿਣੀ ਜ਼ਬਾਨ ਕੱਢਣ ਡਿਆ, ਮਰ ਜੋ।
ਚੱਟ ਕੇ ਮਰ ਜਾ।
ਇਹ ਇੱਕ ਤਾਂ ਤੁਹਾਡੇ ਬੰਦਿਆਂ ਨੂੰ ਉਹ ਕਾਮਯਾਬ ਕਰਨਾ ਤੇ ਤੁਸੀਂ ਉੱਤੋਂ ਉਹਨਾਂ ਨੂੰ ਗਾਲਾਂ ਦਓ।
ਕਾਮਯਾਬੀ ਕਾਹਦੀ, ਉਹਦੇ ਤੈਨੂੰ ਉਂਗਲਾਂ ਤੇ ਉਹਨਾਂ ਨੇ ਵੱਖਰਾ ਤੈਨੂੰ ਉਂਗਲ ਚਾੜੀ ਆ ਉਹਨਾਂ ਨੇ।
ਲੈਂਦੇ ਨੇ ਵੇਖਰੇ
ਉਂਗਲ ਨਹੀਂ ਚਾੜੀ, ਉਹਨਾਂ ਮੇਰਾ ਟੈਲੈਂਟ ਪਛਾਣਿਆ ਵਾ, ਤੁਹਾਨੂੰ ਕੋਈ ਕਦਰਾਂ ਹੀ ਨਹੀਂ ਆ।
ਟੈਲੈਂਟ ਪਛਾਣਿਆ।
ਵੱਡਿਆ ਮੈਨੂੰ ਬੰਬੇ ਇੱਕ ਵਾਰੀ ਜਾ ਲੈਣ ਦੇ, ਜਾਂ ਫਿਲਮਾਂ ਵਾਲੇ ਨਾ ਅੱਗੜ ਪਿਛੜ ਫਿਰਨਗੇ ਨਾ ਤੇਰੇ ਭਰਾ ਦੇ, ਤੇ ਤੂੰ ਮੈਨੂੰ ਤਾਂ ਕਹੀਂ।
ਹੂੰ
ਉਹ ਤੇ ਹੁਣ ਵੀ ਤੁਰੇ ਫਿਰਨ ਡਏ।
ਵੇਖਿਆ ਹਾਲੇ ਤਾਂ ਮੈਂ ਕੁਛ ਕੀਤਾ ਵੀ ਨਹੀਂ ਆ ਤੇ ਮੇਰੇ ਮਗਰ ਮਗਰ ਤੁਰੇ ਫਿਰਨ ਡੇ ਆ।
ਕੀਤਾ ਨਹੀਂ। ਹੂੰ
ਉਹ ਕੁੜਿਆ ਮੂਰਖਾ, ਜਾ ਕੇ ਉਹਨਾਂ ਦੀਆਂ ਫਿਲਮਾਂ ਮੋੜ ਕੇ ਆ ਜਿਨ੍ਹਾਂ ਦੀਆਂ ਕਿਰਾਏ ਤੇ ਲਿਆਂਦੀਆਂ ਈ।
ਫਿਲਮਾਂ ਵੀ ਮੈਂ ਉਹਨਾਂ ਦੀਆਂ ਦੇ ਦੂੰਗਾ, ਤੂੰ ਮੈਨੂੰ ਪੈਸੇ ਤੇ ਦੇ ਪਹਿਲਾਂ।
ਪੈਸੇ ਵੀ ਤੈਨੂੰ ਦਿੰਨੇ ਆ, ਕੋਈ ਨਹੀਂ, ਹੌਸਲਾ ਕਰ।
ਕਿਰਾਏ ਤੇ ਫਿਲਮ ਬਣਾਣੀ,
ਉਹ ਐਡਾ ਮੈਂ ਵੈਲ ਟੈਲੈਂਟਡ ਬੰਦਾ ਵਾਂ ਤੇ ਤੁਸੀਂ ਮੈਨੂੰ ਪੱਠਿਆਂ 'ਚ ਹੀ ਰੋਲੀ ਜਾਣ ਡੇ ਜੇ।
ਪੱਠਿਆਂ ਚ ਰੁਲੀ ਜਾਂਦੇ।
ਹਾਂ,
ਉਹ ਜਿਨ੍ਹਾਂ ਨੇ ਹੀਰਾ ਪਛਾਣਨਾ ਸੀ ਨਾ ਵੱਡਿਆ, ਉਹਨਾਂ ਨੇ ਪਛਾਣ ਲਿਆ ਵਾ।
ਪਛਾਣ ਲਿਆ।
ਉਹ ਫਿਰ ਤੈਨੂੰ ਨਹੀਂ ਪਤਾ ਕਮਲਿਆ, ਹੀਰਾ ਜਿਹੜਾ ਹੁੰਦਾ ਨਾ ਉਹ ਘਸ ਕੇ ਬਣਦਾ ਵਾ, ਤੇ
ਹੂੰ
ਹਾਂ
ਅਸੀਂ ਤੈਨੂੰ ਘਸਾਉਣ ਡਏ ਆ।
ਹਾਂ, ਸਾਊਂਡ
ਐਡਾ ਮੈਨੂੰ ਕਸਾਈ ਜਾਂਦਾ, ਮੇਰੇ ਚੋਂ ਜਿੰਨ ਕੱਢਣਾ ਵਾ।
ਐਡਾ ਕਿਤੇ ਤੂੰ ਅੱਲਾ ਦੀ
ਆ ਵੇਖ ਲਾ, ਬੂਟੇ ਨੇ ਰੋਟੀ ਛੱਡੀ ਇੱਕ ਦਿਨ ਤੇ ਉਹਦੇ ਘਰਦਿਆਂ ਨੇ ਇਹਨੂੰ ਸਾਈਕਲ ਲੈ ਤਾ ਵਾ।
ਅੱਲਾ ਦੇ
ਤੇ ਅਸੀਂ ਤੇ ਤੈਨੂੰ ਮੋਟਰਸਾਈਕਲ ਲੈ ਕੇ ਦਿੱਤਾ, ਉਹਨਾਂ ਸਾਈਕਲ ਹੀ ਲੈ ਕੇ ਦਿੱਤਾ ਵਾ।
ਦੇ ਮੋਟਰਸਾਈਕਲ ਲੈ ਦਿੱਤਾ ਤੈਨੂੰ, ਮੋਟਰ
ਅਸੀਂ ਦੇ ਵਿੱਚ ਮੋਟਰ ਵੀ ਪਵਾ ਕੇ ਦਿੱਤੀ ਤੈਨੂੰ ਨਾਲ।
ਤੁਸੀਂ ਆਪਣੀ ਲੋੜ ਨੂੰ ਲੈ ਕੇ ਦਿੱਤਾ ਵਾ, ਉੱਤੋਂ ਮਗਰ ਉਹਦੇ ਰੇੜੀ ਲਵਾਤੀ ਆ ਕਿ ਢੋਈ ਜਾ ਪੱਠੇ।
ਰੇੜੀ ਲਵਾ ਤੀ।
ਤੇ ਪੱਠੇ ਕਿੰਨੇ ਢੋਣੇ ਆ? ਤੂੰ ਹੀ ਢੋਣੇ ਆ।
ਹੂੰ ਤੇ ਮੈਂ ਬਾਬਾ ਵਿਸ਼ਵਕਰਮਾ ਵਾਂ ਕਿ ਮੇਰੇ ਦਸ ਹੱਥ ਆ, ਸਾਰੇ ਕੰਮ ਮੈਨੂੰ ਦੱਸੀ ਜਾਣ ਡੇ ਜੇ।
ਵਿਸ਼ਵਕਰਮਾ
ਤੂੰ ਵੀ ਕੁਝ ਕੁ ਉੱਠ ਕੇ ਕਰ ਲਾ ਕਿ ਤੂੰ ਛੋਲੇ ਵਾਲਾ ਠਾਕਰ ਬਣਿਆ ਬੈਠਾ ਵਾਂ।
ਛੋਲੇ ਠਾਕੁਰ
ਚੱਲ ਫੇਰ ਪਾਣੀ ਤੇ ਢਾ ਉੱਠ ਕੇ ਡੰਗਰਾਂ ਨੂੰ।
ਪਾਣੀ ਕੌਣ ਮੈਂ ਢਾਵਾਂ?
ਮੈਂ ਡਾਵਾਂ
ਆਹੋ
ਪਾਣੀ ਮੈਂ ਢਾ ਦਿੰਨਾ ਵਾਂ, ਮੈਂ ਪੱਠੇ ਪੁੱਠੇ ਨਹੀਂ ਪਾਉਣੇ।
ਡਾ ਦੇਣਾ ਕਹਿੰਦਾ ਪੱਠੇ ਨਹੀਂ ਪਾਉਣੇ, ਫਿਰ ਇੱਕ ਕੰਮ ਕਰ ਦਿੰਦਾ।
ਚੱਲ ਇੰਨਾ ਕੰਮ ਤੇ ਕਰ, ਬਾਕੀ ਬਾਅਦ ਦੇ ਵਿੱਚ ਵੇਖਦੇ ਆ।
ਇੱਕ ਗੱਲ ਦੱਸਾਂ ਵੱਡਿਆ, ਕਰਨ ਤੇ ਤੁਸੀਂ ਧੱਕਾ ਹੀ ਡਏ ਜੇ।
ਦੱਸ ਕਈ
ਕੋਈ ਨਹੀਂ, ਭਗਵੰਤ ਮਾਨ ਨੂੰ ਪਹਿਲਾਂ ਲੋਕ ਮਖੌਲ ਕਰਦੇ ਸੀ ਤੇ ਵੇਖ ਲਾ ਅੱਜ ਕਿੱਥੇ ਗਿਆ ਅਗਲਾ, ਮੁੱਖ ਮੰਤਰੀ ਬਣਿਆ ਪੰਜਾਬ ਦਾ।
ਹਾਂ ਕਿੱਥੇ ਗਿਆ ਮੁੱਖ ਮੰਤਰੀ ਬਣਾ ਪੰਜਾਬ ਦਾ।
ਤੇ ਤੂੰ ਵੀ ਕੁਝ ਬਣ, ਤੂੰ ਨਹੀਂ ਕੁਝ ਬਣਨਾ।
ਤੁਸੀਂ ਮੈਨੂੰ ਬੰਦ ਦੋਗੇ ਤੇ ਤਾਂ ਹੀ ਆ, ਪੱਠਿਆਂ 'ਚ ਰੱਖਿਆ ਮੈਨੂੰ।
ਹਾਂ ਪੱਠਿਆਂ 'ਚ ਰੱਖਿਆ
ਕੀ ਬਣਨਾ ਵਾ ਤੂੰ?
ਮੈਂ ਹੀਰੋ ਬੰਨਾ, ਮੈਨੂੰ ਦੇ ਮੇਰੇ ਪੈਸੇ ਤੇ ਮੈਂ ਜਾਵਾਂ ਯਾਰ।
ਹੀਰੋ ਬਣਾ।
ਮੈਨੂੰ ਇਹ ਪਹਿਲਾਂ ਗੱਲ ਦੱਸ ਵੀ ਤੈਨੂੰ ਇਹ ਸਲਾਹ ਕਿੰਨੇ ਦਿੱਤੀ ਆ? ਐਕਟਰਾਂ ਵਾਲਾ ਤੇਰਾ ਪਹਿਲਾਂ ਹੈਗਾ ਵਾ ਮੂੰਹ, ਮੈਨੂੰ ਇਹ ਗੱਲ ਦੱਸ।
ਤੈਨੂੰ ਪਤਾ ਬੀਬੀ ਮੈਨੂੰ ਨਿੱਕੇ ਹੁੰਦੇ ਨੂੰ ਕਹਿੰਦੀ ਹੁੰਦੀ ਸੀ ਕਿ ਮੇਰਾ ਪੁੱਤ ਧਰਮਿੰਦਰ ਆ।
ਮਹਿੰਦਰ
ਬੀਬੀ ਤੇ ਮੈਨੂੰ ਵੀ ਸਨੀ ਦਿਓਲ ਕਹਿੰਦੀ ਹੁੰਦੀ, ਮੈਂ ਤੇ ਨਹੀਂ ਤੇਰੇ ਵਾਂਗੂ ਤੁਰ ਪਿਆ ਹੀਰੋ ਬਣ। ਹੈਂ,
ਸੰਨੀ ਦਿਓਲ
ਉਹ ਕੀ ਗੱਲ ਹੋ ਗਈ ਆ?
ਬੀਬੀ ਵੀ ਯਾਦ ਆ ਗਈ ਯਾਰ।
ਵੀ ਯਾਦ
ਚੱਲ ਕੋਈ ਨਹੀਂ, ਬੀਬੀ ਆਂਦੀ ਸੀ ਨਾ ਕਿ ਵੱਡੇ ਭਰਾ ਦੇ ਨਾਲ ਹੀ ਰਹੀਂ, ਹੈਂ, ਤੇ ਤੈਨੂੰ ਮੈਂ ਇਕੱਲੇ ਨੂੰ ਨਹੀਂ ਜਾਣ ਦੇਣਾ, ਮੈਂ ਤੇਰੇ ਨਾਲ ਹੀ ਜਾਣਾ ਬੰਬੇ।
ਆ ਜਾਣਾ।
ਮੈਂ ਨੀ ਤੈਨੂੰ ਖੜਦਾ ਖੁੜਦਾ ਵੀ।
ਕਿਉਂ?
ਨੌਂਦੀ ਸੌ ਦੀ ਤੇ ਤੂੰ ਇਕੱਲੇ ਨੇ ਰੋਟੀ ਖਾ ਜਾਣੀ ਆ, ਮੈਂ ਉੱਥੇ ਭੁੱਖਾ ਹੀ ਸੌਂਇਆ ਕਰੂੰਗਾ।
ਉਹ ਕੁਛ ਨਹੀਂ ਹੁੰਦਾ,
ਕੋਈ ਨਹੀਂ, ਪਹਿਲਾਂ ਮੈਨੂੰ ਉੱਥੇ ਜਗ੍ਹਾ ਬਣਾਉਣ ਦੇ, ਫੇਰ ਮੈਂ ਤੈਨੂੰ ਸੱਦ ਲੂੰਗਾ।
ਤੂੰ ਲੱਗਦਾ ਮਗਰਲੀ ਵੀ ਡਾ ਬਹਿਣੀ ਆ ਜਗ੍ਹਾ ਜਿਹੜੀ ਅਗਲੀ ਬਣਾਉਂਦਿਆਂ ਬਣਾਉਂਦਿਆਂ। ਬੰਦਾ ਬਣ ਤੇ ਮੁੜਿਆ ਨਾ ਇਹ ਕੰਮੇ ਪੈ। ਬਾਕੀ ਤੈਨੂੰ ਮੈਂ ਦੱਸਾਂ, ਮਾਵਾਂ ਜਿਹੜੀਆਂ ਹੁੰਦੀਆਂ ਨਾ, ਉਹਨਾਂ ਲਈ ਪੁੱਤ ਉਹਨਾਂ ਦੇ ਹੀਰੋ ਹੀ ਹੁੰਦੇ ਆ, ਠੀਕ ਹੈ?
ਹਾਂ
ਕਿਸੇ ਵੀ ਮਾਂ ਨੂੰ ਪੁੱਛੀਏ ਤੇ ਮਾਂ ਤੇ ਮੈਨੂੰ ਵੀ ਸਨੀ ਦਿਓਲ ਕਹਿੰਦੀ।
ਸਹੀ ਆ। ਸੰਨੀ ਦਿਓਲ
ਵੈਸੇ ਕੋਈ ਫਰਕ ਹੈਗਾ ਸਨੀ ਦਿਓਲ ਤੇ ਮੇਰੇ ਚ ਦੱਸ?
ਆਹੋ, ਜ਼ਿਆਦਾ ਫਰਕਤ ਨਹੀਂ ਆ, ਉਹ ਸਨੀ ਦਿਓਲ ਆ ਤੇ ਤੂੰ ਸਨੀ ਢੋਲ ਆ।
ਸੰਨੀ ਢੋਲ
ਓਏ ਤੇਰੇ ਵਰਗੇ ਘਰ ਰੋੜ ਬਹਿੰਦੇ ਹੁੰਦੇ ਈ, ਉਹ ਘਰ ਰੋੜ ਬਹਿੰਦੇ ਹੁੰਦੇ ਤੇਰੇ ਵਰਗੇ ਇਹੋ ਜਿਹੇ
ਉਹ
ਕਰੋੜ ਬੰਦੇ ਆ
ਕੰਮਾਂ 'ਚ।
ਕਿਤੇ ਨਹੀਂ ਰੁੜਦਾ ਤੇਰਾ ਘਰ, ਇਹ ਗਾੜੀ ਘੱਗਰ ਦਰਿਆ 'ਚ ਨਹੀਂ ਆਉਂਦਾ ਕਿ ਰੁੜ ਜੇ ਲੱਗਾ ਵਾ।
ਕਿਤੇ ਨੀ ਰੁੜ ਘੱਗਰ ਦਰਿਆ ਚ ਨਹੀਂ ਆਉਂਦਾ।
ਦੇਖ, ਜਦੋਂ ਫਿਲਮਾਂ 'ਚ ਨਾ ਆਇਆ ਕਰੂ ਤੇਰੇ ਭਰਾ ਦਾ, ਸੇਵਕ ਬੱਚਨ,
ਹਾਂ
ਸੇਵਕ ਬਚਨ।
ਸੇਵਕਾਨ ਹਾਸ਼ਮੀ, ਸੇਵਕ ਛੱਟੀ, ਵੇਖ ਕਿੰਨਾ ਸੋਹਣਾ
ਹਾਂ,
ਹੂੰ
ਲੱਗਦਾ ਨਾ। ਤੇ ਤੂੰ ਗੱਲ ਭੋਰਾ ਹੀ ਨਹੀਂ ਮੇਰੀ ਸੁਣ ਡਿਆ।
ਓਏ ਕਰੋੜਾਂ ਰੁਪਈਆਂ ਦੇ ਐਕਟਰ ਆ ਓਏ, ਤੂੰ ਆਪਣਾ ਡੇਢ ਸੌ ਵਾਲਾ ਮੂੰਹ ਉਹਨਾਂ ਦੇ ਨਾਲ ਰਲਾਉਣ ਡਿਆ ਹੈਂ।
ਹੂੰ ਹੂੰ
ਤੇਰਾ ਤੇ ਨਾਂ ਵੀ ਜੇ ਉਹਨਾਂ ਨੇ ਰੱਖਿਆ ਨਾ ਸੇਵਕ ਸਲੇਟੀ ਹੋਣਾ, ਸੇਵਕ ਸੇਠੀ ਐ। ਤੈਨੂੰ ਪਤਾ ਨਹੀਂ ਕਿਹੜੇ ਬੰਦੇ ਨੇ ਮੱਤ ਦੇਤੀ ਐ।
ਸੇਵਕ ਸੇਠੀ
ਤੈਨੂੰ ਪਤਾ ਮੇਰੇ ਨਾਲ ਮੇਰਾ ਉਸਤਾਦ ਚਿੱਚੜ ਚੱਲਿਆ ਵਾ।
ਚਿੱਚੜ ਕਿਹੜਾ ਜਿਹੜਾ ਚੱਡਿਆਂ 'ਚ ਰਹਿੰਦਾ ਵਾ?
ਉਹ ਮੇਰੇ ਉਸਤਾਦ ਨੂੰ ਕੋ ਮਾੜਾ ਕਹਿਣਾ, ਭਰਾ ਹੋਏਗਾ ਤੇ ਘਰ ਹੋਏਗਾ।
ਚਿੱਟਾ
ਤੇ ਬਾਹਰ ਭਰਾ ਕਿਹੜੇ ਹੁੰਦੇ ਆ?
ਬਾਹਰ ਵੀ ਭਰਾ ਤੇਰੇ ਵਰਗੇ ਦੁਸ਼ਮਣ ਬਥੇਰੇ ਤੁਰੇ ਫਿਰਦੇ ਆ।
ਦੁਸ਼ਮਣ
ਤੈਨੂੰ ਕਹਿਣਾ ਬੰਦਿਆਂ ਨੂੰ ਗੱਲ ਮੰਨ ਜਾ, ਤੂੰ ਘਰ ਰੋੜ ਬਣਾ ਹੀ ਤੇਰੇ ਵਰਗੇ ਘਰ।
ਤੂੰ ਕਿਉਂ ਨਹੀਂ ਮੰਨਣ ਡਿਆ? ਤੁਸੀਂ ਵੀ ਕਿਸੇ ਕੰਜਰ ਦੀ ਮੰਨ ਲਓ।
ਤੂੰ ਤੇ ਹਿੱਸੇ ਮੰਗਣ ਡਿਆ ਆ ਕੇ ਕਿ ਮੇਰਾ ਹਿੱਸਾ ਦੇ ਦੋ।
ਮੰਗਣ ਦੇ
ਹਿੱਸਾ ਤੇਰਾ ਬਹੁਤ ਗਾੜੀ ਕਿਤੇ ਬਰਾਏ ਮਿਲਿਆ ਜਿਹਦੇ ਵਿੱਚੋਂ ਹਿੱਸਾ ਕੱਢ ਦਈਏ ਤੇਰਾ। ਤੈਨੂੰ ਪਤਾ ਵੀ ਹੈਗਾ ਵਾ ਬੰਬਾ ਕਿੱਥੇ ਪੈਂਦਾ ਵਾ?
ਕਿੱਥੇ ਪੈਂਦਾ ਹੈ?
ਪਤਾ ਮੈਨੂੰ ਬੰਬਾ ਪੈਂਦਾ, ਹਾਂ ਦੋ ਕਿੱਲਿਆਂ ਤੇ ਬੰਬਾ ਵਾ।
ਦੋ ਕਿੱਲਿਆਂ ਤੇ ਬੰਮਾ।
ਉਹ ਅਗਲ ਦੇ ਆਨੇ ਆ, ਉਹ ਬੰਬੇ ਟੈਂਟ ਹਾਊਸ ਸੀ ਉਹ, ਉਹਦੇ 'ਚ ਨਾ ਜਾ ਵੜੀ ਕਿਤੇ, ਉਹਨਾਂ ਤੰਬੂ ਕਨਾਤਾਂ ਲਵਾਉਣੀਆਂ ਤੇਰੇ ਕੋਲ। ਮੁੜ ਕੇ ਫੇਰ ਕਹੇਗਾ ਕਿ ਮੈਂ ਵਿਸ਼ਵਕਰਮਾ ਵਾਂ।
ਮੁਸ਼ਕਲ।
ਵੱਡੇ ਮੈਂ ਤੈਨੂੰ ਕਹਿ ਤਾ ਮੈਨੂੰ ਮੇਰਾ ਹਿੱਸਾ ਦੇ ਦੇ। ਹਲੇ ਤਾਂ ਮੈਂ ਸਨੀ ਦਿਓਲ ਨਾਲ ਜਾ ਕੇ ਫਿਲਮ ਕਰਨੀ, ਉਹ ਮੈਨੂੰ ਡੀਕਣ ਡਿਆ ਹੋਣਾ।
ਸੰਨੀ ਦਿਓਲ ਨਾਲ ਫਿਲਮ ਕਰਨੀ
ਕਿਹੜੀ ਫਿਲਮ ਕਰਨੀ ਤੂੰ ਸਨੀ ਦਿਓਲ ਨਾਲ, ਮੈਨੂੰ ਵੀ ਦੱਸ।
ਉਹ ਫਿਲਮ ਵੇਖੀ ਉਹ ਕਾਦੀਆ ਇਹ ਕੁੱਤੋਂ ਕੇ ਸਾਹਮਣੇ ਮਤ ਨਾਚਣਾ।
ਕਾਦੀ
ਓਏ ਜਾ ਓਏ ਭਰਾਵਾ, ਰੱਬ ਨੂੰ ਰਹਿਣ ਦੇ ਜਾ ਕੇ।
ਕਾਦੀ।
ਹੈਂ, ਦੋਵੇਂ ਫਿਲਮਾਂ ਤੂੰ ਪਿਓ ਪੁੱਤਾਂ ਦਾ ਕੋਈ ਨਵਾਂ ਹੀ ਵਰਜਨ ਬਣਾਏਗਾ।
ਹੂੰ
ਮੈਨੂੰ ਲੱਗਦਾ ਤੂੰ ਦੋਵੇਂ ਫਿਲਮਾਂ ਵੇਖ ਕੇ ਇਹਦੇ ਵਿੱਚ ਕੜਛੀ ਮਾਰਤੀ, ਉਹ ਦੋਵੇਂ ਰਲ ਗਈਆਂ ਤੇਰੀਆਂ।
ਲੈ ਕੜਛੀ ਮਾਰਤੀ, ਕਰਤੀ ਹਲਵਾਈਆਂ ਵਾਲੀ।
ਹੈਂ,
ਤੂੰ ਨਾ ਆਪਣਾ ਕੰਮ ਛੱਡੀ, ਹਲਵਾਈਆਂ ਵਾਲੀ ਵਿੱਚ ਕੜਛੀ ਮਾਰਤੀ। ਲੈ
ਹੂੰ
ਖੁਰਪਾ ਮਾਰ ਲੈਨੇ ਆ ਫਿਰ।
ਤੂੰ ਖੁਰਪੇ ਕੜਛੀਆਂ 'ਚ ਹੀ ਵੜੇ ਰਹਿਣਾ ਵਾ,
ਹੂੰ
ਹਾਂ,
ਮੈਂ ਤੇਰਾ ਹਿਸਾਬ ਲਾ ਲਿਆ ਵਾ, ਤੁਸੀਂ ਨਹੀਂ ਕਾਮਯਾਬ ਹੋ ਸਕਦੇ। ਉਹ ਮੈਂ ਤਾਂ ਚਾਹੁੰਦਾ ਵਾਂ ਤੂੰ ਗਲੀ 'ਚ ਤੁਰੇ ਆ ਸੀਨਾ ਚੌੜਾ ਕਰਕੇ ਤੇ ਫਸ ਫਸ ਲੰਘੇ ਗਲੀ 'ਚ।
ਹੂੰ।
ਉਹ ਮੈਂ ਤੇ ਅੱਗੇ ਫਸ ਫਸ ਲੰਘਣ ਡਿਆ, ਹੋਰ ਕਿੰਨਾ ਕੁ ਚੌੜਾ ਕਰਨਾ ਮੇਰਾ ਸੀਨਾ।
ਉਹ ਦਿਖਣ ਹੀ ਡਿਆ ਵਾ, ਬੈਠਾ ਰਹਿਣਾ ਮੰਜੇ ਤੇ, ਮੰਜੇ ਤੋੜਦਾ ਰਹਿਣਾ ਵਾ, ਮੈਨੂੰ ਕੰਮੇ ਲਾ ਛੱਡਦਾ ਵਾ, ਕਦੀ ਐ ਨੂੰ ਚੱਲ ਜਾ, ਕਦੀ ਐ ਨੂੰ ਚੱਲ ਜਾ।
ਮੰਜੇ ਤੋੜਦਾ ਨੇ। ਸਹੀ ਹੈ।
ਉਹ ਰੱਬਾ ਕਿਉਂ ਕੀਤਾ ਮੈਂ ਨਾ ਧੱਕਾ, ਕਿੱਧਰ ਗਰੀਬਾਂ ਵੱਲ ਸੁੱਟਤਾ ਈ।
ਕਿਉਂ ਕਿਤੇ ਤੱਕ ਗਰੀਬਾਂ ਨਾਲ ਸੁੱਟਤਾ।
ਪਛਤਾਉਣ ਡਿਆ ਮੈਂ ਤੁਹਾਡੇ ਵੱਲ ਜੰਮ ਕੇ।
ਰਿਲਾਇੰਸ ਵਾਲਿਆਂ ਦੇ ਘਰ ਡਿੱਗਣਾ ਸੀ।
ਕਾਸ਼ ਕਿਤੇ ਮੈਂ ਡਿੱਗਦਾ ਉਹਨਾਂ ਘਰ, ਹੁਣ ਨੂੰ ਮੈਂ ਕੋਈ ਹੀਰੋ ਤੇ ਬਣਿਆ ਹੁੰਦਾ।
ਆਹ ਹੂੰ।
ਤੁਹਾਨੂੰ ਨਹੀਂ ਮੇਰੀ ਕਦਰ, ਮੇਰਾ ਹਿੱਸਾ ਦੇ ਤੇ ਮੈਂ ਜਾਵਾਂ।
ਦੋ ਵੱਛੀਆਂ ਤੇ ਖੱਤੀ ਆਉਂਦੀ ਇੱਕ ਤੇਰੇ ਹਿੱਸੇ, ਠੀਕ ਆ? ਉਹ ਤੈਨੂੰ ਦੇ ਦਿੰਦੇ ਸਵੇਰੇ ਸੱਦ ਕੇ ਪਟਵਾਰੀ।
ਕੋਈ ਖੱਤੀ ਵਸੀਆਂ ਨਹੀਂ।
ਖੱਤੀ ਵਛਿਆ ਨਹੀਂ।
ਪਾਪਾ ਜੀ ਕਹਿੰਦੇ ਸੀ ਕਿ ਪੂਰਾ ਹਿੱਸਾ ਲੈਣਾ ਇਹਨਾਂ ਕੋਲ, ਨਾਲੇ ਆਪਣੀ ਆਉਣ ਡਈ ਆ ਰੋਡ 'ਚ ਪੈਲੀ, ਉਸ ਹਿਸਾਬ ਨਾਲ ਮੈਨੂੰ ਪੈਸੇ ਦੇ।
ਹੂੰ ਹੂੰ
ਕਿਹੜੇ ਰੋਡ ਚ ਆਉਣ ਡਈ ਆਪਣੀ ਪੈਲੀ, ਜਿਹੜਾ ਦਾਲ ਚੋਂ ਨਿਕਲਦਾ?
ਐਵੇਂ ਮੇਰੇ ਨਾਲ ਅੜਿੱਕਾਈਆਂ ਨਾ ਵੱਢੀ ਜਾ, ਮੈਂ ਤੈਨੂੰ ਕਹਿ ਤਾ ਨਾ ਮੇਰਾ ਹਿੱਸਾ ਦੇ ਤੇ ਮੈਂ ਜਾਵਾਂ, ਤੇ ਪੂਰਾ ਪੂਰਾ ਹਿੱਸਾ ਦੇ।
ਹੂੰ।
ਮੈਂ ਤੈਨੂੰ ਪਿਆਰ ਨਾਲ ਸਮਝਾਉਣ ਡਿਆ ਏ ਤੇ ਤੂੰ ਲੱਗਦਾ ਪਿਆਰ ਨਾਲ ਨਹੀਂ ਸਮਝਣੀ ਗੱਲ।
ਪਿਆਰ ਨਾਲ ਸਮਝਾਉਣ ਦੇ, ਪਿਆਰ ਨਾਲ ਨਹੀਂ ਸਮਝਣੀ ਗੱਲ।
ਤੈਨੂੰ ਮੈਂ ਕਹਿਣਾ ਚੁੱਪ ਕਰਕੇ ਬਹਿ, ਕੋਈ ਨਹੀਂ ਤੈਨੂੰ ਬੰਬੇ ਵੀ ਘੱਲ ਦਾਂਗੇ।
ਚੁੱਪ ਕਰਕੇ ਬਹਿ ਜਾ।
ਮੈਨੂੰ ਨੀ ਪਤਾ, ਮੈਂ ਹੁਣੇ ਹੀ ਜਾਣਾ ਵਾ ਉੱਥੇ, ਤੇ ਮੈਨੂੰ ਉਡੀਕਣ ਡੇ ਆ ਡਾਇਰੈਕਟਰ ਕਿਹੜੇ ਕਿਹੜੇ ਡਏ ਹੋਣੇ, ਹੀਰੋਇਨਾਂ ਵੀ ਡਈਆਂ ਹੋਣੀਆਂ।
ਬੰਦੇ ਕੱਲ ਦਿਆਂਗੇ। ਦੇਖਣ ਦੇ।
ਤੈਨੂੰ ਪਤਾ ਵਾ ਜਦੋਂ ਧਰਮਿੰਦਰ ਅੰਕਲ ਗਿਆ ਸੀ ਨਾ ਬੰਬੇ,
ਅੰਦਰ ਅੰਕਲ
ਹਾਂ,
ਗੁਰਦਾਸਪੁਰ ਪਿੰਡ 'ਚ ਉੱਠ ਕੇ ਗਿਆ ਸੀ।
ਗੁਰਦਾਸਪੁਰ ਪਿੰਡ ਚ ਗਿਆ ਸੀ।
ਪਹਿਲਾਂ ਤੇ ਮੈਨੂੰ ਇਹ ਦੱਸ ਵੀ ਧਰਮਿੰਦਰ ਅੰਕਲ ਤੇਰਾ ਕਿਹੜੇ ਬੰਨੇ ਅੰਕਲ ਕਿੱਡਾ ਬੁਰਾ ਲੱਗਾ ਤੇਰੇ ਮੂੰਹ, ਧਰਮਿੰਦਰ ਅੰਕਲ।
ਅੰਕਲ ਕਿੱਦਾਂ ਲੱਗ ਗਿਆ? ਧਰਮਿੰਦਰ ਅੰਕਲ।
ਸਾਡੀਆਂ ਐਕਟਰਾਂ ਦੀਆਂ ਨਾ ਰਿਸ਼ਤੇਦਾਰੀਆਂ ਹੁੰਦੀਆਂ ਵਾ ਏਦਾਂ ਨਿੱਕੀਆਂ ਨਿੱਕੀਆਂ।
ਕਿੱਡਾ ਕੁ ਤੂੰ ਐਕਟਰ ਬਣ ਗਿਆ ਵਾ, ਜਿਹੜੀਆਂ ਤੇਰੀਆਂ ਰਿਸ਼ਤੇਦਾਰੀਆਂ ਉੱਧਰ ਆ। ਮੈਨੂੰ ਤਾਂ ਲੱਗਦਾ ਕਿਸੇ ਨੇ ਤੇਰਾ ਦਿਮਾਗ 'ਚ ਉੱਦਾਂ ਤੇਰੇ ਕੋਈ ਧੂਤਾ ਕਿਸੇ ਨੇ ਤੇਰੇ ਉੱਤੇ, ਲੱਗਦਾ ਫਿਲਮੀ ਭੂਤ ਤੇਰਾ ਕੱਢਣਾ ਹੀ ਪੈਣਾ ਵਾ।
ਹੂੰ।
ਮੈਨੂੰ ਡਰਾਵੇ ਜੇ ਨਾ ਦੇ, ਐਵੇਂ ਕੱਢਣਾ ਪੈਣਾ ਵਾ।
ਕਰਨਾ ਪੈਣਾ। ਹੂੰ।
ਮੈਨੂੰ ਨੀ ਪਤਾ, ਮੈਨੂੰ ਮੇਰਾ ਹਿੱਸਾ ਦੇ ਤੇ ਮੈਂ ਜਾਵਾਂ। ਆਪ ਵੀ ਕੁਛ ਕਰ ਲਿਆ ਕਰ, ਨਿਆਣਿਆਂ ਨੂੰ ਇੱਥੇ ਗਾਲਾਂ ਦਿੰਦਾ ਰਹਿਣਾ ਬੈਠਾ, ਕਦੀ ਆਹ ਕਰ ਦੋ, ਕਦੀ ਉਹ ਕਰ ਦੋ।
ਸਾਡੇ
ਤੂੰ ਮੈਨੂੰ ਜਾਣ ਦੇ, ਮੇਰਾ ਹਿਸਾਬ ਕਰ ਤੇ ਮੈਂ ਜਾਵਾਂ।
ਉਹ ਲਿਆਈ ਓ ਇੱਕ ਮਿੰਟ ਡਾਂਗ ਇਧਰੋਂ ਸ਼ੇਰੂ, ਡਾਂਗ ਲਿਆ ਫੜ ਕੇ ਜਰਾ
ਹੂੰ
ਡਾਂਗ ਲਿਆ।
ਕੁ।
ਡਾਂਗ ਕਰਨੀ ਆ।
ਤੈਨੂੰ ਕਰਮਾ ਮਿਣ ਕੇ ਨਾ ਦਵਾਂ ਹੁਣ ਮੈਂ ਸਾਰਾ ਹਿੱਸੇਦਾਰੀ ਵੰਡਾਂਗੇ ਆਪਾਂ।
ਕੋਈ ਨੀ, ਜਦੋਂ ਮੈਂ ਉੱਥੋਂ ਆਉਂਗਾ ਉਦੋਂ ਕਰਮਾਂ ਨਾਲ ਵੰਡ ਲਾਂਗੇ, ਬੰਬੇ ਦਾ ਕਿਰਾਇਆ ਤੇ ਦੇ।
ਹੁਣ ਤੂੰ ਮੈਨੂੰ ਇਹ ਗੱਲ ਦੱਸ, ਡਾਂਗ ਆ ਚੱਲੀ ਓ ਤੇ ਤੂੰ ਦੱਸ ਹੁਣ ਕਿੱਦਾਂ ਕਰਨੀ ਆ,
ਉਹ ਨਹੀਂ ਨਹੀਂ, ਡਾਂਗ ਡੂੰਗ ਨਾ ਲਿਆਈ,
ਡਾਂਗ ਡੂੰਗ
ਕੀ ਕਰਨਾ ਫਿਰ ਹੁਣ?
ਫੇਰ ਮੈਂ ਹੁਣ ਮੰਨ ਹੀ ਜਾਣਾ ਵਾ।
ਬਸ ਆ ਮੇਰਾ ਵੀਰ, ਹੈਂ, ਆਹ ਤੇ ਗੱਲ ਹੋਈ ਨਾ।
ਮੰਨ ਜਾਣਾ।
ਕੋਈ ਨੀ ਬੰਬੇ ਵੀ ਜਾਵਾਂਗੇ ਆਪਾਂ।
ਪਾਪਾ ਵੀ ਏਦਾਂ ਕਰਦਾ ਤੇ ਤੂੰ ਵੀ ਏਦਾਂ ਕਰਦਾ ਵਾ। ਉਹ ਕਿੱਥੇ ਮੇਰੀ ਦਾਤੀ ਬੱਲੀ ਨਾ ਮੈਂ ਨਹੀਂ ਛੱਡ।
ਜਿਹੜਾ ਯਾਰ, ਜਿਹੜੇ ਬਾਈ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ, ਤੇ ਲਾਈਕ ਕਮੈਂਟ ਕਰਕੇ ਜਾਇਓ ਯਾਰ। ਆਪਣਾ ਨਾ ਚੈਨਲ ਥੋੜਾ ਜਿਹਾ ਚਲਾਓ ਅੱਗੇ, ਠੀਕ ਹੈ? ਵੀਡੀਓ ਸ਼ੇਅਰ ਕਰਿਓ ਅੱਗੇ, ਠੀਕ ਹੈ? ਓਕੇ ਜੀ।